ਜੋਬਨ ਨੂੰ ਫੋਨ ਕਰ ਹੀ ਲਵਾਂ। ਹੈਲੋ, ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ। ਜੋਬਨ ਘਰੇ ਜੇ? ਠੀਕ ਆ ਠੀਕ ਆ, ਮੈਂ ਆਇਆ ਸੀਗਾ, ਇੱਥੇ ਗੇਟ ਲੱਗੇ ਹੀ ਆ। ਠੀਕ ਆ, ਆ ਜਾਂਦਾ। ਓਕੇ।
ਕੋਈ ਗੱਲ ਨਹੀਂ ਭਾਜੀ, ਤੁਸੀਂ ਫਿਕਰ ਨਾ ਕਰੋ, ਮੈਂ ਉਹਨਾਂ ਨੂੰ ਕੱਲ੍ਹ ਦਾ ਹੀ ਕਹਿ ਤਾ ਵਾ। ਹਾਂ ਨਹੀਂ, ਮੈਂ ਕਹਿ ਤਾ, ਮੈਂ ਕਿਹਾ ਡਾਕੂਮੈਂਟ ਆਪਣੇ ਸਾਰੇ ਓਰੀਜਨਲ ਇਕੱਠੇ ਕਰ ਲਓ ਅਤੇ ਕੋਈ ਨਹੀਂ, ਮੈਂ ਫਾਈਲ ਬਣਾ ਕੇ ਨਾ ਤੁਹਾਨੂੰ ਛੇਤੀ ਦੇ ਦਾਂਗਾ। ਹਾਂ ਹਾਂ ਹਾਂ, ਉਹ ਚਲੋ ਹੁਣ ਤੁਹਾਡੇ ਹੱਥ 'ਚ ਹੀ ਆ ਸਭ ਕੁਛ, ਅਸੀਂ ਤਾਂ ਤੁਹਾਨੂੰ ਦੱਸਣਾ। ਨਹੀਂ ਨਹੀਂ, ਕੋਈ ਗੱਲ ਨਹੀਂ, ਪੈਸਿਆਂ ਦੀ ਵੀ ਫਿਕਰ ਨਾ ਕਰੋ, ਪੈਸਿਆਂ ਦਾ ਵੀ ਕਰ ਲਾਂਗੇ ਕੋਈ ਨਹੀਂ ਜੁਗਾੜ। ਹਾਂ ਚਲੋ ਠੀਕ ਆ ਸਾਹਿਬ ਫਿਰ, ਹੈਂ ਠੀਕ ਓਕੇ।
ਜੋਬਨ।
ਆ ਜਾਓ ਆ ਜਾਓ ਫੁੱਫੜ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ?
ਠੀਕ ਠਾਕ ਹੋ? ਵਧੀਆ ਵਧੀਆ, ਆ ਜਾਓ। ਪਾਣੀ ਲਿਆਵਾਂ?
ਕੋਈ ਨਹੀਂ, ਪੀਂਦੇ ਹਾਂ।
ਠੀਕ ਆ।
ਹੋਰ ਜੋਤ?
ਜੋਤ ਤੇ ਮੰਮੀ ਉਹਦੀ ਗਏ ਇੱਥੇ ਲਾਗੇ ਘਰ ਕਿਸੇ ਦੇ ਕੰਮ ਹੀ ਕੋਈ, ਉਹ ਘਰੇ ਠੀਕ ਨਹੀਂ ਤਾਈ ਤੇ ਉਹਦੇ ਵੱਲ ਗਏ ਸੀਗੇ, ਤੇ ਇੱਦਾਂ ਮੈਂ ਇਕੱਲਾ ਹੀ ਘਰ ਜੇ।
ਅੱਛਾ ਅੱਛਾ ਅੱਛਾ, ਠੀਕ ਹੈ
ਹੋਰ ਤੁਸੀਂ ਸੁਣਾਓ ਠੀਕ?
ਠੀਕ ਹੈ, ਵਧੀਆ ਵਧੀਆ।
ਭੂਆ ਜੀ?
ਭੂਆ ਜੀ ਠੀਕ ਆ ਤੇਰੇ?
ਚਲੋ ਵਧੀਆ ਵਧੀਆ। ਹੋਰ
ਵਧੀਆ ਵਾ। ਮੈਂ ਫੋਨ ਕੀਤਾ ਸੀਗਾ, ਕੰਮ ਸੀ ਕੋਈ?
ਉਹ ਕੰਮ ਤੇ ਇੱਕ ਹੈਗਾ ਸੀ ਤੁਹਾਡੇ ਨਾਲ, ਗੱਲ ਹੀ ਇੱਕ ਕਰਨੀ ਸੀ, ਤੇ ਮੈਂ ਸੋਚਿਆ ਮੈਂ ਕਿਹਾ ਫਿਰ ਘਰ ਕੀ ਕਰਨੀ, ਉੱਥੇ ਭੂਆ ਜੀ ਵੀ ਹੋਣੇ ਆ, ਤੇ ਪਹਿਲਾਂ ਹੀ ਆਪਸ 'ਚ ਸਲਾਹ ਕਰ ਲੈਂਦੇ ਆ, ਤੇ ਜਿੱਦਾਂ ਤੁਹਾਨੂੰ ਠੀਕ ਲੱਗੂਗਾ ਉੱਦਾਂ ਦੱਸ ਦਿਓ।
ਹੂੰ। ਅੱਛਾ। ਹੂੰ ਹੂੰ। ਠੀਕ ਆ।
ਗੱਲ ਇੱਦਾਂ ਫੁੱਫੜ ਜੀ, ਜੋਤ ਬੜੀ ਟੈਨਸ਼ਨ ਲੈਂਦੀ ਆ ਲਵਲੀ ਭਾਜੀ ਦੀ। ਉਹਨੂੰ ਬਸ ਇਹ ਹੁੰਦਾ ਵਾ ਵੀ ਹੈ ਤੁਹਾਨੂੰ ਪਤਾ ਦੋਵੇਂ ਜਣੇ ਇਕੱਲੇ ਸੀ ਪਹਿਲਾਂ, ਅੱਗੇ ਤੇ ਇੱਕ ਦੂਜੇ ਨਾਲ ਸਲਾਹ ਮਸ਼ਵਰਾ ਕਰਦੇ ਸੀ ਘਰ, ਤੇ ਹੁਣ ਉਹ ਆ ਗਈ ਇੱਥੇ।
ਹੂੰ।
ਉਹਨੂੰ ਇਹ ਹੁੰਦਾ ਵਾ ਵੀ ਮੈਂ ਤੇ ਚੱਲ ਹੁਣ ਇੱਥੇ ਚੰਗੇ ਥਾਂ ਬੈਠੀ ਆ ਤੇ ਲਵਲੀ ਵੀਰ ਇਕੱਲਾ ਵਾ। ਮੈਂ ਵਿਚਾਰ ਕਰਨ ਡਿਆ ਸੀ, ਜੋਤ ਨਾਲ ਵੀ ਕੱਲ੍ਹ ਸਲਾਹ ਕੀਤੀ ਸੀ, ਲਵਲੀ ਵੀਰ ਨੂੰ ਫੋਨ ਕੀਤਾ ਸੀ ਵੀ ਜੇ ਅਸੀਂ ਲਵਲੀ ਦਾ ਕਿਤੇ ਬਾਹਰ ਦਾ ਕੰਮ ਬਣਾ ਦਈਏ ਤੇ ਠੀਕ ਨਹੀਂ?
ਠੀਕ। ਵਧੀਆ ਗੱਲ ਆ ਜੋਬਨ। ਅਤੇ ਕਿੱਥੋਂ ਦਾ ਬਣਾਉਣਾ ਕੰਮ?
ਮੇਰਾ ਇਰਾਦਾ ਵੀ ਕੈਨੇਡਾ ਦਾ ਬਣਾ ਲਈਏ।
ਕੈਨੇਡਾ ਜੋਬਨ ਪੈਸੇ ਬੜੇ ਲੱਗਣੇ, 20-25 ਲੱਖ ਤਾਂ ਐਵੇਂ ਲੱਗ ਜਾਣਾ।
ਆਹੋ, ਜੇ ਕੈਨੇਡਾ ਦਾ ਬਣਾਉਣਾ ਫਿਰ ਇੰਨੇ ਪੈਸੇ ਤਾਂ ਚਾਹੀਦੇ ਹੀ ਆ।
ਇੰਨੇ ਪੈਸੇ ਉਹਦੇ ਕੋਲ ਮੁਸ਼ਕਿਲ ਹੋ ਜਾਣੀ ਆ, ਫਿਰ ਉਹ ਪੈਲੀ ਵੇਚੂਗਾ। ਜੋਬਨ ਮੈਂ ਕਹਿੰਦਾ ਕਿ ਹੋਰ ਕੰਟਰੀ ਦਾ ਬਣ ਜੇ ਨਾ, ਜਿੱਥੇ ਘੱਟ ਲੱਗਣ ਪੈਸੇ, ਅਤੇ ਰਲ ਮਿਲ ਕੇ ਕਰ ਲਾਂਗੇ। ਕੈਨੇਡਾ ਦੇ ਪੈਸੇ ਬੜੇ ਲੱਗਣੇ।
ਗੱਲ ਤੇ ਤੁਹਾਡੀ ਵੀ ਠੀਕ ਆ ਫੁੱਫੜ ਜੀ।
ਹੂੰ
ਮੈਂ ਸੋਚਣ ਡਿਆ ਸੀਗਾ ਵੀ ਚੱਲ ਸਾਰੇ ਜਣੇ ਉੱਧਰ ਨੂੰ ਜਾਣ ਡੇ ਆ, ਚੱਲ ਉੱਧਰ ਦਾ ਕਰ ਲੈਂਦੇ, ਤੇ ਚਲੋ ਵੇਖ ਲਓ ਜੇ ਤੁਸੀਂ ਕਹਿੰਦੇ ਜੇ ਤੇ ਕਿਸੇ ਹੋਰ ਦੇਸ਼ ਦਾ ਬਣਾ ਦਿੰਦੇ ਆ।
ਹੂੰ। ਉਹ ਚੱਲ ਮਿਹਨਤ ਕਰੂਗਾ ਇੱਥੇ ਅਤੇ ਮੁੜ ਕੇ ਫੇਰ ਵੇਖਾਂਗੇ ਅਗਾਂਹ, ਠੀਕ ਆ ਨਾ?
ਹੂੰ
ਕਮਾਉਣ ਜੋਗਾ ਤਾਂ ਹੋ ਜੇ।
ਹੁਣ ਸਾਰੇ ਚੁੱਕ ਕੇ ਲਾਉਣੇ ਆ, ਫਿਰ ਪੈਲੀ ਵੇਚੂਗਾ, ਫਿਰ ਮੁਸ਼ਕਲ ਹੋ ਜਾਣੀ ਆ। ਅੱਗੇ ਘਰ ਬਣਾਉਣ ਖਣੋਂ ਬੈਠਾ ਸੀਗਾ, ਠੀਕ ਹੈ ਨਾ? ਚੱਲ ਕਮਾਈ ਤੇ ਆਵੇ, ਸ਼ੁਰੂ ਤੇ ਹੋ ਰਹੇ ਕੰਮ, ਹਨਾ?
ਆਹੋ ਚਲੋ ਜੇ ਹੋਰ ਕਿਸੇ ਦੇਸ਼ ਜਾਣਗੇ ਤੇ ਆਪਣਾ ਕੰਮ ਸ਼ੁਰੂ ਕਰ ਲੈਣਗੇ ਤੇ ਮੁੜ ਕੇ ਆਪੇ ਸਾਰੀ ਸਮਝ ਆ ਜਾਂਦੀ ਹੁੰਦੀ ਆ, ਬੰਦੇ ਕਰ ਹੀ ਲੈਂਦੇ ਕੰਮ।
ਹਾਂ, ਬਿਲਕੁਲ ਬਿਲਕੁਲ। ਹੂੰ ਹੂੰ
ਆਪਾਂ ਇਦਾਂ ਕਰਦੇ ਫਿਰ, ਮੈਂ ਏਜੰਟ ਨਾਲ ਕੀਤੀ ਸੀ ਗੱਲ ਕੈਨੇਡਾ ਵੱਲੋਂ, ਮੈਂ ਉਹਨੂੰ ਫੋਨ ਕਰ ਦਿੰਦਾ ਵਾ ਵੀ ਜਾਂ ਕੇ ਹੋਰ ਦੇਸ਼ ਦਾ ਬਣਾ ਦੇ ਤੇ ਭੇਜੇ ਉਹਦਾ ਕੰਪਨੀ 'ਚ, ਜਿੱਥੇ ਇਹ ਆ ਵੀ ਕੰਮ ਦੀ ਕੋਈ ਇਹਨਾਂ ਨੂੰ ਟੈਨਸ਼ਨ ਨਾ ਹੋਵੇ, ਆਪਣਾ ਆਰਾਮ ਨਾਲ ਕੰਮ ਕਰਨ ਤੇ ਰੈਸਟ ਕਰਨ।
ਠੀਕ ਆ। ਹਾਂ ਹਾਂ, ਬਿਲਕੁਲ। ਹੂੰ ਹੂੰ ਉਹ ਕਰਨੀ ਤੇ ਕਮਾਈ ਆ, ਠੀਕ ਹੈ ਨਾ?
ਬਿਲਕੁਲ।
ਇੰਨਾ ਕਰਜ਼ਾ ਚੁੱਕ ਕੇ ਜਾਣਾ ਤੇ ਫਿਰ ਫਾਇਦਾ ਕੋਈ ਨਹੀਂ ਆ, ਤੇ ਹੋਰ ਕਿਤੇ ਬਣ ਜੇ ਤੇ ਵਧੀਆ ਵਾ।
ਤੇ ਇੱਕ ਚੀਜ਼ ਹੋਰ ਆ ਵੀ ਜੇ ਥੋੜ੍ਹਾ ਬਹੁਤਾ ਪੈਸਿਆਂ ਦਾ ਵੀ ਕਰਨਾ ਪਿਆ ਤੇ ਫਿਰ ਕਰ ਦਾਂਗੇ।
ਕੋਈ ਗੱਲ ਨਹੀਂ, ਕਰਾਂਗੇ ਬਿਲਕੁਲ, ਕੋਈ ਗੱਲ ਹੀ ਨਹੀਂ, ਜਿੱਦਾਂ ਕਹੇਂਗੇ।
ਦਓਗੇ ਸਾਥ ਤੁਸੀਂ? ਮੈਂ ਤਾਂ ਕਰਕੇ ਤੁਹਾਡੇ ਨਾਲ ਗੱਲ ਕੀਤੀ, ਮੈਂ ਕਿਹਾ ਵੀ ਅੱਗੇ ਵੀ ਵਿਆਹ 'ਤੇ ਬੜੇ ਖਰਚਾ ਕੀਤਾ ਤੁਸੀਂ, ਜੋ ਦੱਸਦੀ ਸੀ ਮੈਨੂੰ, ਤੇ ਫਿਰ ਮੈਂ ਭੂਆ ਜੀ ਸਾਹਮਣੇ ਗੱਲ ਕਰਨੀ ਠੀਕ ਨਹੀਂ ਸਮਝੀ ਵੀ ਚਲੋ ਮੈਂ ਤੁਹਾਡੇ ਨਾਲ ਹੀ ਗੱਲ ਕਰੂੰਗਾ।
ਉਹ ਕੋਈ ਨਹੀਂ, ਕੋਈ ਨਹੀਂ। ਹੂੰ ਕਰਾਂਗੇ ਜਿੰਨਾ ਵੀ ਹੋਊਗਾ ਨਾ ਸਾਡੇ ਕੋਲ, ਵੱਧ ਤੋਂ ਵੱਧ ਕਰਾਂਗੇ, ਕਿਉਂਕਿ ਉਹ ਮੁੰਡਾ ਤੇ ਕਮਾਈ ਕਰਨ ਲੱਗੇ, ਠੀਕ ਹੈ ਨਾ?
ਹਾਂਜੀ। ਉਹ ਆਹੋ ਫਿਰ ਮੁੜ ਕੇ ਕਿਸੇ ਪਾਸੇ ਲੱਗੂਗਾ ਤਾਂ ਕੱਲ੍ਹ ਨੂੰ ਆਪਣਾ ਵਿਆਹ ਦਾ ਸੋਚੂ, ਘਰ ਦਾ ਸੋਚੂ, ਦੋ ਵੱਡੇ ਕੰਮ ਕਰਨ ਵਾਲੇ।
ਹਾਂ, ਬਿਲਕੁਲ। ਹੂੰ ਹੂੰ
ਤੇ ਕੋਈ ਨਹੀਂ, ਮੈਂ ਕਰਕੇ ਏਜੰਟ ਨਾਲ ਗੱਲ ਨਾ ਤੇ ਫਿਰ ਤੁਹਾਨੂੰ ਦੱਸੂਗਾ।
ਹੂੰ ਹੂੰ
ਤੁਸੀਂ ਫੁੱਫੜ ਜੀ ਬੈਠੋ, ਮੈਂ ਤੁਹਾਡੇ ਵਾਸਤੇ ਪਾਣੀ ਤੇ ਚਾਹ ਲੈ ਕੇ ਆਉਣਾ।
ਠੀਕ ਆ।
ਠੀਕ ਹੈ ਜੀ।
ਮੈਂ ਕਹਿੰਦਾ ਵਾਂ ਵਧੀਆ ਗੱਲ ਵਾ, ਜੇ ਜੋ ਬੰਦਿਆ ਨਾ ਕਰਨਾ ਤੇ ਲਵਲੀ ਦਾ ਕੰਮ ਬਣ ਜੇ ਨਾ, ਬਹੁਤ ਹੀ ਵਧੀਆ ਹੋ ਜੇ। ਨਾਲੇ ਤਰਨ ਹੋਣਾ ਨੂੰ ਕਰਦਾ ਫੋਨ, ਤੇ ਜੇ ਲੋੜ ਪਈ ਨਾ ਪੈਸੇ ਧੇਲੇ ਦੀ ਤੇ ਸੈਂਡ ਕਰ ਦਿਓ, ਇਹ ਮੁੰਡੇ ਦਾ ਮੈਂ ਕਿਹਾ ਬਣ ਜੇ ਕੰਮ।
ਉਹ ਭਰਾ, ਤੇਰੀ ਸਮਝ ਕਿਉਂ ਨਹੀਂ ਗੱਲ ਆਉਣ ਡਈ ਯਾਰ? ਗੱਲ ਇਹ ਆ ਵੀ ਲਵਲੀ ਨੂੰ ਦੇਣੇ ਆ ਪੈਸੇ 25 ਲੱਖ ਰੁਪਈਆ। ਉਹ ਤੇਰੇ ਕੋ ਨਹੀਂ ਲੈ ਕੇ ਦੇਣਾ, ਦੇਣਾ ਮੈਂ ਹੀ ਆ ਤੈਨੂੰ, ਸਿਰਫ ਵਿੱਚ ਵਿਚੋਲਾ ਪਾਉਣਾ ਵਾ। ਜਦੋਂ ਲਵਲੀ ਮੇਰੇ ਕੋਲ ਆ ਜਾਊਗਾ ਨਾ ਇੱਥੇ, ਮੈਂ ਤੈਨੂੰ ਫੋਨ ਕਰ ਦੂੰਗਾ, ਤੂੰ ਪੈਸੇ ਲੈ ਕੇ ਤੇ ਆ ਜਾਣੇ ਆ। ਪਹਿਲੋਂ ਮੈਂ ਤੈਨੂੰ ਫੜਾ ਜਾਣੇ ਆ। ਹਾਂ ਹਾਂ, ਬਸ ਆਹ ਕੰਮ ਕਰਨਾ ਹੀ ਓ। ਠੀਕ ਆ, ਠੀਕ ਆ, ਆ ਗਈ ਨਾ ਹੁਣ ਸਮਝ? ਬਸ ਇਹ ਕੰਮ ਕਰਨਾ ਹੀ ਓ। ਹਾਂ ਹਾਂ, ਉਹ ਨਹੀਂ, ਮੈਂ ਤੈਨੂੰ ਕਰੂੰਗਾ ਫੋਨ, ਫੇਰ ਆਈ ਤੂੰ, ਪਹਿਲੋਂ ਨਹੀਂ। ਹਾਂ ਚਲੋ ਠੀਕ ਆ, ਠੀਕ ਆ, ਓਕੇ।
ਕਿਹਦਾ ਫੋਨ ਸੀਗਾ?
ਉਹ ਫੋਨ ਕਿਹਦਾ ਸੀ? ਫੋਨ ਮੈਂ ਆਪ ਹੀ ਕੀਤਾ ਸੀ।
ਅੱਛਾ।
ਆਪਣੇ ਯਾਰ ਦੋਸਤ ਨੂੰ।
ਹਾਂ।
ਤੂੰ ਹੁਣ ਰਮਨ ਨਾਟਕ ਖੇਡਣ ਵਾਸਤੇ ਤਿਆਰ ਹੋ ਜਾ।
ਕਿਹੜਾ ਨਾਟਕ ਖੇਡਣ ਵਾਸਤੇ? ਮੇਰੇ ਪੱਲੇ ਵੀ ਪਾਓ ਕੁਛ।
ਨਾਟਕ ਇਹ ਆ, ਪੈਸੇ ਦੇਣੇ ਆ ਅਸੀਂ।
ਹਾਂ। ਠੀਕ ਆ।
ਠੀਕ ਆ, ਯਾਰ ਦੋਸਤ ਨੂੰ ਮੈਂ ਕਹਿ ਤਾ ਵਾ ਵੀ ਤੈਨੂੰ ਸਿਰਫ ਵਿਚੋਲਾ ਹੀ ਪਾਉਣਾ ਵਾ।
ਤੇ ਕੀ ਆਂਦਾ, ਮੰਨ ਗਿਆ ਵਾ?
ਉਹ ਮੰਨ ਗਿਆ ਵਾ। ਮੈਂ ਕਿਹਾ ਵੀ ਪੈਸੇ ਤੈਨੂੰ ਅਸੀਂ ਦੇ ਜਾਂਗੇ ਤੇ ਤੂੰ ਲਵਲੀ ਦੇ ਹੁੰਦਿਆਂ ਤੂੰ ਫੜਾਉਣੇ ਆ ਵੀ ਆਹ ਲਓ ਪੈਸੇ।
ਚਲੋ ਠੀਕ ਆ। ਗੱਲ ਤੇ ਤੁਹਾਡੀ ਮੈਂ ਮੰਨਦੀ ਆ, ਠੀਕ ਆ। ਫੋਨਾਂ ਤੇ ਇਹੋ ਜਿਹੀਆਂ ਗੱਲਾਂ ਨਹੀਂ ਹੁੰਦੀਆਂ। ਇੱਕ ਵਾਰ ਉਹਨੂੰ ਮਿਲ ਕੇ ਤੇ ਉਹਦੇ ਨਾਲ ਗੱਲ ਕਰ ਲੈਂਦੇ ਸਾਰੀ, ਉਹਨੂੰ ਨਾ ਸਾਰੇ ਸਮਝਾ ਦਿੰਦੇ ਗੱਲ ਵੀ ਇਦਾਂ ਇਦਾਂ ਗੱਲ ਕਰਨੀ ਆ।
ਪਰ ਰਮਨ ਉਹ ਪੜ੍ਹਿਆ ਲਿਖਿਆ ਵਾ, ਉਹ ਸਾਰੀ ਗੱਲ ਸਮਝਦਾ ਵਾ।
ਚਲੋ ਜੇ ਸਮਝਦਾ ਤੁਸੀਂ ਸਮਝਾਈ ਦਿੱਤੀ ਹੋਣੀ ਆ।
ਮੇਰਾ ਇਰਾਦਾ ਇਦਾਂ ਕਰੀਏ, 25 ਲੱਖ ਰੁਪਈਆ ਦੇ ਕੇ ਤੇ ਲਵਲੀ ਨੂੰ ਕਹੀਏ ਵੀ ਇਹ ਹੁਣ ਤੈਨੂੰ ਕਿੱਲਾ ਬੈ ਕਰਨਾ ਪੈਣਾ।
ਆਹੋ, ਤੇ ਇਦਾਂ ਹੀ ਕਹੋਗੇ, ਪੈਲੀ ਤਾਂ ਹੀ ਸਾਡੇ ਹੱਥ ਵਿੱਚ ਹੋਊਗੀ। ਤੇ ਜੇ ਵਿਆਜੀ ਦੇ ਤੇ ਵਿਆਜ ਨਹੀਂ ਜੇ ਉਹਦੇ ਕੋਲ ਲੱਥਣਾ।
ਮੈਂ ਕਹਿਣਾ ਵੀ ਉਹ ਜਿਹੜਾ ਯਾਰ ਦੋਸਤ ਵਾ ਨਾ, ਉਹ ਵਿਆਜੀ ਨਹੀਂ ਮੰਨਦਾ, ਉਹ ਕਹਿੰਦਾ ਵੀ ਕਿੱਲਾ ਹੀ ਦੇਣਾ ਪੈਣਾ।
ਤੁਸੀਂ ਇਦਾਂ ਕਿਹੋ ਨਾ, ਵੇਖ ਲਵਲੀ ਪੁੱਤ, ਅੱਜ ਤੈਨੂੰ ਬਾਹਰ ਜਾਣ ਵਾਸਤੇ ਪੈਸਿਆਂ ਦੀ ਲੋੜ ਵਾ, ਜੇ ਤੈਨੂੰ ਕਿੱਲਾ ਬੈ ਵੀ ਕਰਨਾ ਪਊ ਤਾਂ ਕੋਈ ਗੱਲ ਨਹੀਂ, ਜੇ ਬਾਹਰ ਜਾ ਕੇ ਸੈੱਟ ਹੋ ਜਾਏਗਾ ਭਾਵੇਂ ਇੱਕ ਕਿੱਲਾ ਛੱਡ ਕੇ 10 ਕਿੱਲੇ ਲੈ ਲਈ ਤੂੰ।
ਓਏ ਆਹੋ, ਇਹੋ ਗੱਲ ਕਰਦੇ ਆ।
ਫੇਰ ਉਹਨੂੰ ਆਪੇ ਸਮਝ ਲੱਗ ਜਾਣੀ ਆ ਵੀ ਪੈਸੇ ਤਾਂ ਹੁਣ ਮੈਨੂੰ ਲੈਣੇ ਹੀ ਪੈਣੇ ਆ।
ਓਏ ਉਹਨੂੰ ਤੇ ਗੱਲ ਮੈਂ ਸਾਰੀ ਸਮਝਾਈ ਆ। ਮੈਂ ਕਿਹਾ 12 ਲੱਖ ਰੁਪਈਆ ਤੈਨੂੰ ਦੇ ਦੇਣੇ, 12.5 ਲੱਖ ਪਹਿਲਾਂ ਤੇ ਬਾਕੀ ਤੈਨੂੰ ਦੇਣੇ ਆ ਬਾਅਦ ਚ।
ਤੁਸੀਂ ਇਹ ਗੱਲ ਕਰਨੀ ਸੀ ਨਾ ਉਹਦੇ ਨਾਲ ਵੀ ਵੇਖ ਪੁੱਤ, ਜਿੱਦਾਂ ਦਾ ਦਲਜੀਤ ਵਾ ਉਦਾਂ ਦਾ ਤੂੰ ਆ, ਪਰ ਇਹ ਵੀ ਹੁਣ ਦਲਜੀਤ ਦੇ ਪੈਸੇ ਵੀ ਅਸੀਂ ਭਰੇ ਆ, ਜੇ ਸਾਡੇ ਕੋਲ ਹੁੰਦੇ ਫੇਰ ਤਾਂ ਅਸੀਂ ਸਾਰੇ ਤੈਨੂੰ ਇਦਾਂ ਹੀ ਦੇ ਦੇਣੇ ਸੀ। ਮੈਂ ਵੀ ਤਾਂ ਕਿਸੇ ਯਾਰਾਂ ਦੋਸਤਾਂ ਕੋਲ ਫੜ ਕੇ ਤੇ ਦਲਜੀਤ ਦਾ ਫੇਰ ਹੀ ਸਾਰਿਆ ਵਾ, ਹੁਣ ਤੈਨੂੰ ਵੀ ਇਦਾਂ ਹੀ ਲੈ ਕੇ ਦੇਣੇ ਆ। ਤੇ ਫੇਰ ਉਹਨੂੰ ਆਪੇ ਸਮਝ ਆ ਜਾਊਗੀ ਵੀ ਇਹਨਾਂ ਪੈਸੇ ਭਰੇ ਆ ਉਹਦੇ।
ਰਮਨ, ਇਹ ਗੱਲ ਉਹਨੂੰ ਮੈਂ ਦੱਸਤੀ ਆ, ਮੈਨੂੰ ਕਹਿੰਦਾ ਤਾਇਆ ਜੀ ਜੋ ਕਰੋਗੇ ਠੀਕ ਹੀ ਠੀਕ ਵਾ।
ਚੱਲ ਆਹ ਤੇ ਗੱਲ ਤੁਹਾਡੀ ਠੀਕ ਵਾ, ਪਰ ਕਹਿਣਾ ਸੀ ਵੀ ਜੇ ਹੁਣ ਭੂਆ ਫੁੱਫੜ ਤੱਕ ਗੱਲ ਪਹੁੰਚਾਉਣੀ ਆ ਤਾਂ ਸਾਨੂੰ ਹੁਣ ਦੱਸ ਦੇ, ਇਹ ਨਾ ਹੋਵੇ ਅਸੀਂ ਗਾੜੀ ਗੱਲ ਕਰ ਲਈਏ, ਮੁੜ ਕੇ ਸਾਡੀ ਬੇਇੱਜ਼ਤੀ ਕਰਵਾਵੇਂ।
ਮੈਂ ਉਹਨੂੰ ਦੱਸੀ ਸੀ ਗੱਲ, ਮੈਂ ਆਖਿਆ ਵੀ ਅੱਗੇ ਮੈਂ ਤੇਰੀ ਗੱਲ 'ਚ ਆਇਆ ਸੀ, ਅਵਲ ਤਾਂ ਮੈਂ ਤੇਰੀ ਗੱਲ 'ਚ ਆਉਣਾ ਨਹੀਂ ਆ, ਤੂੰ ਮੇਰੀ ਕਰਾਈ ਸੀ ਬੇਇੱਜ਼ਤੀ।
ਹਾਂਜੀ।
ਤੇ ਜੇ ਭੂਆ ਫੁੱਫੜ ਨੂੰ ਪੁੱਛ ਕੇ ਚੱਲਣਾ ਤੇ ਹੁਣ ਪੁੱਛ ਲਾ।
ਆ ਠੀਕ ਆ।
ਨਹੀਂ, ਉਹ ਕਹਿੰਦੇ ਥੋੜੇ ਬਹੁਤੇ ਕਰ ਦਾਂਗੇ। ਮੈਂ ਕਿਹਾ ਉਹਨਾਂ ਨਹੀਂ ਉਹ ਕਰਨੇ।
ਚੱਲ ਚੰਗਾ ਹੋ ਗਿਆ, ਇੰਨੀ ਕੁ ਗੱਲ ਉਹਦੇ ਕੰਨਾਂ ਵਿੱਚੋਂ ਦੀ ਕੱਢ ਤੇ ਦਿੱਤੀ ਨਾ ਵੀ ਅੱਗੇ ਵੀ ਸਾਡੀ ਬੇਇੱਜ਼ਤੀ ਹੋਈ ਆ, ਹੁਣ ਨਾ ਬੇਇੱਜ਼ਤੀ ਕਰਵਾਈ। ਤੇ ਜੇ ਹੁਣ ਇਹ ਚਾਂਸ ਹੋ ਗਿਆ ਨਾ, ਜ਼ਿੰਦਗੀ ਭਰ ਮੁੜ ਕੇ ਤੇਰਾ ਸਾਥ ਕਿਸੇ ਨੇ ਨਹੀਂ ਦੇਣਾ।
ਰਮਨ, ਅਸੀਂ ਕੰਮ ਹੀ ਇਦਾਂ ਦਾ ਕਰਨਾ ਵਾ, ਇੱਕ ਦੋਵਾਂ ਦਿਨਾਂ ਦੇ ਵਿੱਚ ਵਿੱਚ ਪੈਸੇ ਦੇ ਦੇਣੇ ਇਹਨੂੰ।
ਚਲੋ ਠੀਕ ਆ, ਵਧੀਆ ਗੱਲ ਵਾ ਜੇ ਇਹ ਕੰਮ ਹੋ ਜੇ ਤੇ।
ਨਾਲੇ ਇੱਕ ਗੱਲ ਹੋਰ ਵਾ ਨਾ, ਕਹਿੰਦਾ ਸੀ ਵੀ ਮੈਂ ਜੋਤ ਨਾਲ ਸਲਾਹ ਕਰਕੇ ਤੇ ਫੇਰ ਤੁਹਾਨੂੰ ਦੱਸੂਗਾ।
ਹੈਂ, ਜੋਤ ਨਾਲ ਸਲਾਹ ਕਰਕੇ? ਜੋਤ ਨਾਲ ਸਲਾਹ ਕਾਹਦੀ ਕਰਨੀ ਆ? ਉਹ ਤਾਂ ਆਪਣੇ ਹੁਣ ਪਰਿਵਾਰ 'ਚ ਗਈ ਆ, ਇਹ ਆਪਣਾ ਸੋਚੇ।
ਉਹ ਸੋਚਣਾ ਇੰਨਾ ਹੀ ਦਿਮਾਗ ਦਾ ਮਾਲਕ ਹੈ ਨਹੀਂ ਨਾ ਇਹ।
ਲੈ ਆਹ ਗੱਲ ਦੱਸ ਕੇ ਨਾ ਤੁਸੀਂ ਤਾਂ ਮੈਨੂੰ ਸੋਚਾਂ 'ਚ ਹੀ ਪਾਤਾ ਵਾ ਵੀ ਜੋਤ ਨਾਲ ਸਲਾਹ ਕਰਨੀ ਆ, ਕੀ ਪਤਾ ਉਹਨੇ ਗਾੜੀਆਂ ਸਲਾਹ ਕੀ ਦੇਣੀ ਆ ਹੁਣ।
ਓਏ ਉਹਦਾ ਪ੍ਰਾਹੁਣਾ ਵਾ ਪੜ੍ਹਿਆ ਲਿਖਿਆ, ਮੈਨੂੰ ਇਹ ਆ ਵੀ ਜੇ ਉਹਦੀ ਸਲਾਹ 'ਚ ਪੈ ਗਿਆ ਤਾਂ ਕੰਮ ਹੀ ਨਾ ਜਾਂਦਾ ਰਹੇ।
ਇਹਨੂੰ ਕਹੋ ਤੁਸੀਂ ਵੀ ਸਲਾਹਾਂ 'ਚ ਨਾ ਪੈ, ਜਦੋਂ ਸਲਾਹਾਂ 'ਚ ਪੈ ਜਾਈਏ ਨਾ ਬੰਦਾ ਡੁੱਬ ਜਾਂਦਾ ਹੁੰਦਾ ਵਾ, ਆਪਣੀ ਸਲਾਹ ਲੈ ਤੇ ਕੰਮ ਕਰ।
ਉਹ ਮੈਂ ਤਾਂ ਉਹਨੂੰ ਇੱਥੇ ਸਮਝਾਈ ਸੀ ਗੱਲ ਸਾਰੀ, ਪਰ ਹੁਣ ਵੇਖੋ ਫੇਰ ਵੀ ਉਹਦੀ ਭੈਣ ਵਾ ਉਹ।
ਚੱਲ ਕੋਈ ਨਹੀਂ, ਠੀਕ ਵਾ ਫਿਰ। ਤੇ ਮੇਰੀ ਗੱਲ ਸੁਣੋ, ਕੜ੍ਹੀ ਬਣਾਉਣਾ ਵੀ ਅਸਨ ਦੀ ਅੱਜ ਫਿਰ?
ਆ ਕੜ੍ਹੀ ਬਣਾ ਲਾ।
ਚੱਲ ਠੀਕ ਆ।
ਮੈਂ ਆਇਆ ਫਿਰ ਬੰਬੀ ਤੋਂ ਫੇਰਾ ਮਾਰ ਕੇ।
ਮਾਰ ਆਓ, ਮਾਰ ਆਓ।
ਚੱਲ ਪੈਸਿਆਂ ਵਾਲੀ ਗੱਲ ਤੇ ਬੜੀ ਵਧੀਆ ਹੋਈ ਵੀ ਅਸੀਂ 25 ਲੱਖ ਇਹਨੂੰ ਦੇ ਦਾਂਗੇ, ਕਿੱਲਾ ਇਹਦਾ ਲਿਖਾ ਲਾਂਗੇ। ਪਰ ਜਿਹੜੀ ਗੱਲ ਇਹਨਾਂ ਨੇ ਜਾਣ ਲੱਗਿਆਂ ਦੱਸਦੀ ਨਾ ਮੈਨੂੰ ਵੀ ਉਹ ਆਂਦਾ ਜੋਤ ਦੀ ਸਲਾਹ ਲੈਣੀ ਆ, ਕਿਉਂਕਿ ਮੈਨੂੰ ਉਹਦੇ ਕੁੜੀ ਦੇ ਦਿਮਾਗ ਦਾ ਪਤਾ ਵਾ, ਉਹਨੇ ਆਪਣੇ ਭਰਾ ਦਾ ਕਿੱਲਾ ਨੀਗਾ ਜਾਣ ਦੇਣਾ। ਪਤਾ ਨਹੀਂ ਵੀ ਕਿੱਦਾਂ ਦੀ ਸਲਾਹ ਦਿੰਦੀ ਆ। ਜੇ ਤਾਂ ਸਹੁਰਿਆਂ ਕੋਲ ਹੋਏ ਪੈਸੇ, ਉਹਨੇ ਕਹਿਣਾ ਕੋਈ ਨਹੀਂ ਮੈਂ ਤੈਨੂੰ ਇੱਥੋਂ ਪੈਸੇ ਦਵਾ ਦਿੰਨੀ ਆ, ਪੈਲੀ ਨਾ ਦਵੀਂ। ਨਾ ਰੱਬਾ, ਐਰਕਾਂ ਇਹੋ ਜਿਹਾ ਚਾਂਸ ਨਾ ਸਾਡੇ ਨਾਲ ਬਣਾਵੀਂ। ਮੈਂ ਤੇ ਸਕੀਮਾਂ ਲਾਉਂਦੀ ਮਰ ਚੱਲੀ ਆ, ਮੈਨੂੰ ਲੱਗਦਾ ਮੇਰੀ ਤਾਂ ਸਕੀਮ ਕੋਈ ਕਾਮਯਾਬ ਹੋਣੀ ਨੀ ਗੀ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਫੁੱਫੜ ਜੀ।
ਸਤਿ ਸ਼੍ਰੀ ਅਕਾਲ, ਹੋਰ ਕੀ ਹਾਲ ਆ ਵੀਰੇ?
ਠੀਕ ਠਾਕ, ਆਪਣੀ ਸੁਣਾਓ ਤੁਸੀਂ?
ਹਾਂ, ਕੀ ਬਣਿਆ ਵਾ?
ਕੁਛ ਨਹੀਂ ਬਣਨਾ ਕੀ ਜੇ, ਜੋਬਨ ਭਾਈ ਦਾ ਆਇਆ ਸੀ ਕੱਲ ਫੋਨ।
ਠੀਕ ਆ, ਠੀਕ ਆ। ਅੱਛਾ।
ਤੇ ਉਹ ਕਹਿਣ ਡੇ ਬਾਹਰ ਬੂਰ ਦਾ ਕੰਮ ਬਣਾਉਣਾ ਵਾ, ਤੇ ਮੈਂ ਉਹ ਦੌੜਾ ਭੱਜੀ 'ਚ ਫਿਰਨ ਡਿਆ ਸੀ ਪੈਸਿਆਂ ਪੂਸਿਆਂ ਦੇ ਇੰਤਜ਼ਾਮ 'ਚ।
ਠੀਕ ਆ।
ਤੇ ਮੈਂ ਗਿਆ ਸੀ ਉੱਦਾਂ।
ਤੇ ਕਿੱਥੋਂ ਦਾ ਕਹਿਣ ਡਿਆ ਸੀ?
ਉਹ ਤੇ ਕਹਿਣ ਡੇ ਸੀ ਵੀ ਜਿੱਥੇ ਤੂੰ ਜਾਣਾ ਵਾ ਦੱਸ ਦੇ।
ਅੱਛਾ।
ਤੇ ਵੇਖੋ ਹੁਣ ਕਿੱਥੋਂ ਦਾ ਲਾਉਂਦੇ ਆ, ਤੇ ਆਖਣ ਡੇ ਸੀ ਵੀ 20-25 ਲੱਖ ਰੁਪਈਆ ਕਰ ਛੱਡ।
ਪਤਾ ਕੀ ਆ, ਮੇਰੀ ਵੀ ਗੱਲ ਹੋਈ ਆ ਜੋਬਨ ਨਾਲ।
ਅੱਛਾ ਅੱਛਾ।
ਤੇ ਮੈਂ ਉਹਨੂੰ ਕਿਹਾ ਸੀਗਾ, ਮੈਂ ਕਿਹਾ ਵੀ ਇੰਨੇ ਪੈਸੇ ਨੀ ਗੇ ਉਹਦੇ ਕੋਲ ਕੀਤੇ ਜਾਣੇ।
ਹਾਂਜੀ।
ਤੇ ਤੂੰ ਹੋਰ ਕਿਸੇ ਕੰਟਰੀ ਦਾ ਬਣਾ ਲਾ ਜਿੱਥੇ ਥੋੜੇ ਜਿਹੇ ਪੈਸੇ ਘੱਟ ਲੱਗਣ।
ਨਹੀਂ, ਉੱਦਾਂ ਤੇ ਮੈਂ ਤਾਏ ਹੁਣਾਂ ਵੱਲ ਵੀ ਗਿਆ ਸੀ, ਤੇ ਉਹ ਕਹਿਣ ਡੇ ਵੀ ਕੋਈ ਗੱਲ ਨਹੀਂ, ਕਰ ਦਾਂਗੇ ਥੋੜ੍ਹੇ ਬਹੁਤੇ ਅਸੀਂ ਵੀ। ਤੇ ਉਹ ਨਾਲੇ ਦਲਜੀਤ ਦਾ ਲਾਇਆ ਵਾ ਨਾ ਉਹਨਾਂ ਨੇ, ਉਹਨਾਂ ਨੂੰ ਪਤਾ ਵਾ ਨਾਲੇ ਸਾਰਾ ਹੀ।
ਹਾਂ ਹਾਂ। ਉਹ ਪਤਾ ਕੀ ਆ, ਮੈਂ ਤੈਨੂੰ ਕਹਿੰਦਾ ਵਾਂ ਵੀ ਅਸੀਂ ਆਪੇ ਰਲ ਮਿਲ ਕੇ ਕਰ ਲਾਂਗੇ, ਉਹਨਾਂ ਤੈਨੂੰ ਫੇਰ ਉਦਾਂ ਹੀ ਚੱਕਰਾਂ 'ਚ ਪਾ ਛੱਡਣਾ ਈ।
ਆਹੋ, ਇਹ ਤੇ ਹੈ ਹੀ ਆ ਫੁੱਫੜ ਜੀ।
ਕੁਛ ਅਸੀਂ ਕਰਾਂਗੇ, ਮੈਂ ਕਿਹਾ ਤਰਨ ਹੋਣਾ ਨੂੰ, ਬਾਕੀ ਜੋਬਨ ਕਰੂਗਾ।
ਹਾਂਜੀ ਹਾਂਜੀ।
ਤੇ ਰਲ ਮਿਲ ਕੇ ਅਸੀਂ ਕਰ ਲਾਂਗੇ। ਫਿਕਰ ਨਾ ਕਰ ਪੈਸਿਆਂ ਦਾ।
ਚਲੋ ਵੇਖ ਲਓ, ਜਿੱਧਰ ਦਾ ਲਾਉਣਾ ਫਿਰ ਉੱਧਰ ਦਾ ਵੇਖ ਲੈਂਦੇ ਹਾਂ।
ਆਹੋ, ਕੋਈ ਗੱਲ ਨਹੀਂ, ਜਿੱਥੇ ਥੋੜੇ ਘੱਟ ਲੱਗਣ ਪੈਸੇ ਉਹ ਚੰਗਾ ਵਾ, ਐਵੇਂ ਇੰਨਾ ਪੈਸਾ ਕਿੱਥੋਂ ਲਿਆਉਣਾ, ਇਕੱਠਾ ਕਰਨਾ ਕਿੱਦਾਂ ਵਾ।
ਹਾਂਜੀ ਹਾਂਜੀ, ਇਹ ਤੇ ਹੈ ਹੀ ਆ। ਫਿਰ ਤਾਏ ਹੁਣਾਂ ਨਾ ਕਰ ਦਿੰਦੇ ਹਾਂ।
ਮੁਸ਼ਕਿਲ ਹੋ ਜਾਣੀ। ਆਹੋ, ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ ਪੈਸਿਆਂ ਵੱਲੋਂ, ਇੰਨੇ ਕੁ ਤੇ ਕਰ ਲਾਂਗੇ ਅਸੀਂ।
ਹਾਂ ਹਾਂ, ਕੋਈ ਗੱਲ ਨਹੀਂ।
ਠੀਕ ਆ।
ਚਲੋ ਠੀਕ ਆ, ਫਿਰ ਮੈਂ ਤਾਏ ਹੁਣਾਂ ਨੂੰ ਦੱਸ ਆਉਣਾ ਵਾ, ਫਿਰ ਕਹਿਣਗੇ ਵੀ ਮੈਨੂੰ ਦੱਸਿਆ ਨਹੀਂ ਆ।
ਠੀਕ ਹੈ, ਠੀਕ ਆ।
ਹਾਂਜੀ।
ਕਰ ਲਾ ਗੱਲ।
ਚਲੋ ਠੀਕ ਹੈ।
ਹਾਂ, ਸਤਿ ਸ਼੍ਰੀ ਅਕਾਲ।
ਫੁੱਫੜ ਜੀ ਕਹਿਣ ਡੇ ਆ ਵੀ 3-4 ਲੱਖ 'ਚ ਤੂੰ ਚੱਲ ਜਾਣਾ ਵਾ, ਚੱਲ ਵਧੀਆ ਵਾ, ਨਿੱਕੇ ਮੋਟੇ ਦੇਸ਼ 'ਚ ਘੱਲ ਦੇਣਗੇ। ਇੱਦਾਂ ਕਰਨਾ ਵਾ, ਤਾਏ ਹੁਣਾਂ ਨਾਲ ਨਾ ਕਰ ਆਉਣਾ ਵਾ, ਭਾਵੇਂ ਹੁਣ ਫੇਰ ਗੁੱਸਾ ਕਰਨ ਵੀ ਕਦੀ ਤੂੰ ਹਾਂ ਕਰ ਜਾਂਦਾ ਵਾ ਪੈਸਿਆਂ ਵੱਲੋਂ, ਕਦੀ ਤੂੰ ਨਾ ਕਰ ਜਾਂਦਾ ਵਾ। ਚੱਲ ਉਹਨਾਂ ਨੂੰ ਸਾਰੀ ਕਹਾਣੀ ਦੱਸ ਦੂੰਗਾ ਨਾ ਵੀ ਫੁੱਫੜ ਜੀ ਇੱਦਾਂ ਕਹਿਣ ਡੇ, ਉਹ ਕਹਿਣ ਡੇ ਵੀ ਨਿੱਕੀ ਮੋਟੀ ਕੰਟਰੀ 'ਚ ਚੱਲ ਜਾ। ਇੱਦਾਂ ਹੀ ਕਰਨਾ ਵਾ, ਪਹਿਲਾਂ ਤਾਏ ਹੁਣਾਂ ਵੱਲ ਹੋ ਹੀ ਆਉਣਾ ਵਾ, ਬਾਕੀ ਕੰਮ ਬਾਅਦ 'ਚੋਂ ਕਰਨਾ ਵਾ। ਹੋਰ ਨਾ ਹੋਏ ਵੀ ਉਹ ਇੰਤਜ਼ਾਮ ਕਰਕੇ ਬੈਠੇ ਹੋਣ, ਹੋਰ ਨਾ ਹੋਏ ਪੈਸੇ ਵਿਆਜ 'ਤੇ ਚੁੱਕ ਕੇ ਘਰ ਰੱਖੇ ਹੋਣ, ਤੇ ਮੈਂ ਕਿੱਥੋਂ ਵਿਆਜ ਤਾਰਨਾ ਮੁੜ ਕੇ।
ਵੇ ਦਲਜੀਤ, ਸਾਰਾ ਦਿਨ ਫੋਨ ਵਿੱਚ ਹੀ ਵੜਿਆ ਰਹਿਣਾ ਵਾ।
ਹਾਂਜੀ ਮੰਮੀ।
ਜੇ ਇਧਰੋਂ ਹਟਦਾ ਵਾਂ ਤੇ ਬਾਹਰ ਮੁੰਡਿਆਂ ਨਾਲ ਘੁੰਮਣ ਫਿਰਨ ਚਲ ਜਾਣਾ ਵਾ। ਆਪਣੇ ਘਰ ਦੀ ਵੀ ਕੋਈ ਗੱਲਬਾਤ ਆਪਣੇ ਧਿਆਨ 'ਚ ਰੱਖਿਆ ਕਰ।
ਮੰਮੀ, ਬਾਹਰ ਮੀਂਹ ਪੈਣ ਡਿਆ, ਮੈਂ ਕੀ ਕਰਨਾ ਵਾ? ਤੇ ਅੰਦਰ ਹੀ ਬੈਠਾ ਸੀ।
ਬੈਠਾ ਹੀ ਅੰਦਰ, ਧਿਆਨ ਨਾਲ ਮੇਰੀ ਗੱਲ ਸੁਣ।
ਹਾਂਜੀ।
ਲਵਲੀ ਪੈਸੇ ਮੰਗਦਾ 25 ਲੱਖ ਰੁਪਈਆ।
ਅੱਛਾ, ਦੱਸਿਆ ਤੁਸੀਂ ਮੈਨੂੰ ਕੱਲ।
ਆਹੋ, ਹੁਣ ਮੈਂ ਤੈਨੂੰ ਦੱਸਣ ਲੱਗੀ ਆ ਵੀ ਆਪਣੀ ਨਾ ਖੋਪੜੀ ਦੇ ਵਿੱਚ ਇਹ ਗੱਲ ਬਹਾਲ ਲਈ, ਇਹ ਨਾ ਹੋਵੇ ਰੌਲਾ ਪਾਉਂਦਾ ਫਿਰੇ ਸਾਰਿਆਂ ਦੇ ਨਾਲ।
ਹਾਂਜੀ। ਉਹ ਕੱਲ ਕਿਹਾ ਤਾਂ ਹੈਗਾ ਤੁਹਾਨੂੰ ਮੈਂ ਨਹੀਂ ਦੱਸਦਾ ਹੁਣ।
ਪਿਓ ਤੇਰੇ ਨੇ ਨਾ ਉਹਨੂੰ ਹਾਂ ਕਰਤੀ ਆ ਵੀ ਕੋਈ ਗੱਲ ਨਹੀਂ, ਮੈਂ ਕਿਸੇ ਕੋ ਦਵਾ ਦਿੰਦਾ ਵਾਂ। ਅਸੀਂ ਦਲਜੀਤ ਤੇ ਪੈਸੇ ਲਾਏ ਆ, ਉਹਨੂੰ ਵੀ ਬਾਹਰ ਅੰਦਰ ਘੱਲਣਾ ਵਾ। ਤੇ ਜੇ ਅਸੀਂ ਨਾ ਇਹਦੇ ਲਾਏ ਹੁੰਦੇ ਤੇ ਫੇਰ ਅਸੀਂ ਕੋਲੋਂ ਸਾਰੇ ਪੈਸੇ ਦੇ ਦਿੰਦੇ। ਪਰ ਇੱਕ ਗੱਲ ਵਾ, ਜਿਹਦੇ ਕੋ ਪੈਸੇ ਲੈ ਕੇ ਦੇਣੇ ਆ ਨਾ, ਇੱਕ ਕਿੱਲਾ ਤੈਨੂੰ ਬੈ ਕਰਨਾ ਪੈਣਾ ਵਾ।
ਹਾਂ, ਤੇ ਕੋਈ ਨਾ ਕੋਈ ਦੇਣਾ ਹੀ ਪੈਣਾ ਵਾ, ਇਦਾਂ ਕੌਣ ਪੈਸੇ ਦਿੰਦਾ ਵਾ?
ਪੈਸੇ ਤਾਂ ਅਸੀਂ ਦੇਣੇ ਆ ਕੋਲੋਂ ਹੀ, ਪਰ ਹੁਣ ਉਹਨੂੰ ਤੇ ਇਹੋ ਗੱਲ ਕਹਿਣੀ ਆ। ਜੇ ਅਸੀਂ ਕਿਹਾ ਵੀ ਸਾਡੇ ਕੋਲ ਹੈਗੇ ਆ, ਫੇਰ ਕਹਿਣਾ ਵਾ ਵੀ ਤਾਇਆ ਹੋ ਕੇ ਤੇ ਮੇਰੀ ਪੈਲੀ ਵੱਲ ਧਿਆਨ ਰੱਖਦਾ ਵਾ।
ਮੰਮੀ, ਇੰਨੇ ਪੈਸੇ ਦੇਣੇ ਆ ਤੇ ਪੈਲੀ ਤੇ ਲੈਣੀ ਆ, ਇਦਾਂ ਪੈਸੇ ਕੌਣ ਦਿੰਦਾ ਵਾ?
ਵੇ ਪੁੱਤ, ਹੈ ਹੋਈ ਤੇ ਗੱਲ ਵਾ, ਅਸੀਂ ਆਪਣਾ ਨਾਂ ਨਹੀਂ ਨਾ ਲੈਣਾ। ਅਸੀਂ ਕੋਈ ਬੰਦਾ ਤੇਰੇ ਡੈਡੀ ਨੇ ਵਿੱਚ ਪਾ ਲਿਆ ਵਾ, ਉਹਨੂੰ ਕਹਿਤਾ ਵਾ ਵੀ ਤੂੰ ਕਮੀ।
ਅੱਛਾ।
ਪੈਸੇ ਉਹਨੂੰ ਫੜਾਉਣੇ ਆ ਤੇ ਪੈਸੇ ਉਹਨੇ ਦੇਣੇ ਆ।
ਤੇ ਪੈਸੇ ਆਪਾਂ ਦੇਣੇ ਉਹਨੂੰ ਹਨਾ?
ਆਹ ਆਪਾਂ ਦੇਣੇ ਆ, ਪਰ ਇੱਕ ਗੱਲ, ਪਿਛਲੀ ਵਾਰ ਵਾਲਾ ਹਾਲ ਨਾ ਕਰੀ।
ਉਹ ਨਹੀਂ ਨਹੀਂ ਮੰਮੀ, ਹੁਣ ਨਹੀਂ ਉਹ ਗੱਲ ਹੁੰਦੀ।
ਨਹੀਂ ਤੇ ਹੁਣ ਮੇਰੇ ਤੋਂ ਬੁਰਾ ਕੋਈ ਨਹੀਂ, ਮੈਂ ਤੈਨੂੰ ਦੱਸਦਾ।
ਹਰ ਵਾਰ ਥੋੜੀ ਗਲਤੀ ਕਰੀ ਜਾਣੀ ਮੰਮੀ ਮੈਂ।
ਚੱਲ ਉਹ ਤੇ ਗੱਲ ਤੇਰੀ ਠੀਕ ਵਾ, ਮੈਂ ਵੀ ਮਾਂ ਹੋਣ ਦੇ ਨਾਂ ਤੇ ਤੈਨੂੰ ਸਮਝਾਇਆ ਵਾ ਵੀ ਇਹ ਨਾ ਹੋਵੇ ਵੀ ਪਿਓ ਤੇਰਾ ਵਰਗਾ ਜ਼ਿਆਦਾ ਗਰਮ ਹੋ ਜੇ ਤੂੰ, ਜੇ ਤੂੰ ਇਦਾਂ ਕਰੇਂਗਾ ਤੇ। ਠੀਕ ਆ ਨਾ?
ਠੀਕ ਹੈ ਮੰਮੀ, ਕੋਈ ਨੀ।
ਅਸੀਂ ਜੇ ਬਣਾਉਣ ਡਏ ਜਾਇਦਾਦ, ਤੇਰੀ ਬਣਾਉਣ ਡਏ ਆ। ਸੁਣੀ ਨਾ ਮੇਰੀ ਗੱਲ?
ਉਹ ਪਤਾ ਹੀ ਹੈ ਮੈਨੂੰ, ਪਤਾ ਹੀ ਹੈ ਮੈਨੂੰ, ਮੈਂ ਨਿਆਣਾ ਵਾਂ।
ਬਾਹਰ ਅੰਦਰ ਵੀ ਤੈਨੂੰ ਘੱਲਣ ਡਏ ਆ ਵੀ ਚੱਲ ਕਿਸੇ ਬੰਨੇ ਲੱਗ ਜਾਏਗਾ, ਕੱਲ ਨੂੰ ਤੇਰਾ ਵਿਆਹ ਵੀ ਕਰਨਾ ਕਿ ਨਹੀਂ ਕਰਨਾ?
ਉਹ ਮੈਂ ਤਾਂ ਮੰਮੀ ਆਪ ਬੜਾ ਜ਼ੋਰ ਲਾਉਣ ਡਿਆ, ਏਜੰਟ ਵੱਲ ਜਾਂਦਾ ਵਾਂ, ਉਹ ਕਹਿੰਦਾ 2 ਮਹੀਨੇ ਲੱਗਣੇ ਆ, ਮਹੀਨਾ ਲੱਗਣਾ। ਦੱਸੋ ਮੈਂ ਹੁਣ ਕੀ ਕਰਾਂ?
ਹਾਏ ਹਾਏ, ਸਾਲ ਤਾਂ ਅੱਗੇ ਹੋ ਗਿਆ ਪੈਸੇ ਦਿੱਤਿਆਂ ਨੂੰ, ਕੀ ਪਤਾ ਕਿੰਨੇ ਕੁ ਮਹੀਨੇ ਲੱਗਣੇ ਆ। ਤੇਰੇ ਮਗਰੋਂ ਲੋਕੀ ਲਾ ਕੇ ਫਾਈਲਾਂ ਤੇ ਬਾਹਰ ਚਲ ਗਏ ਆ, ਤੇਰੀ ਉੱਥੇ ਦੀ ਉੱਥੇ ਹੀ ਲੱਗੀ ਆ।
ਮੈਂ ਤੁਹਾਨੂੰ ਕੱਲ ਵੀ ਕਿਹਾ ਇਹਨੇ ਏਜੰਟ ਬਦਲੀਏ ਡੈਡੀ ਨੂੰ ਨਾਲ ਲੈ ਕੇ।
ਡੈਡੀ ਨੂੰ ਨਾਲ ਲੈ ਜਾ।
ਪਹਿਲਾਂ ਲਵਲੀ ਦਾ ਕੰਮ ਕਰੋ, ਬਾਅਦ ਫਿਰ ਆਪਣਾ ਕੰਮ ਵੀ ਕਰ ਲਾਂਗੇ।
ਲਵਲੀ ਦਾ ਕੰਮ ਤਾਂ ਹੁਣ ਹੋ ਹੀ ਜਾਣਾ ਵਾ। ਦੂਜੀ ਗੱਲ, ਸਿਆਪਾ ਉਹਨੇ ਇਹ ਵੀ ਪਾਤਾ ਨਾ ਨਾਲ ਹੀ ਵੀ ਮੈਂ ਜੋਤ ਨਾਲ ਸਲਾਹ ਕਰ ਲਾਂ, ਤੇ ਜੇ ਜੋਤ ਨਾਲ ਸਲਾਹ ਕਰ ਲਈ, ਉਹ ਕੁੜੀ ਦਾ ਦਿਮਾਗ ਬੜਾ ਵਾ।
ਹਾਂਜੀ। ਉਹ ਮੰਮੀ, ਭਾਜੀ ਬੜਾ ਸਿਆਣਾ ਵਾ, ਉਹ ਪੜ੍ਹਿਆ ਲਿਖਿਆ ਬੰਦਾ ਉਹ।
ਹੈ ਹੋ ਤੇ ਫਿਕਰ ਮੈਨੂੰ ਵੱਡ ਵੱਡ ਖਾਣ ਡਿਆ ਵਾ ਵੀ ਕਿਤੇ ਇਹ ਨਾ ਹੋਵੇ ਉਹ ਕਹੂਗੀ ਵੀ ਮੈਂ ਆਪਣੇ ਕੋਲੋਂ ਇੱਥੋਂ ਪੈਸੇ ਦਵਾ ਦਿੰਨੀ ਆ ਤੇ ਪੈਲੀ ਨਾ ਲਵਲੀ ਤੂੰ ਦੇ।
ਪੈਸੇ ਵੀ ਉਹਨਾਂ ਕੋਲ ਹੈਗੇ ਆ।
ਚੱਲ ਭੂਆ ਗਲੋਂ ਲੱਥੀ ਤੇ ਜੋਤ ਪੈ ਗਈ ਆ।
ਉਹ ਚੱਲ ਕੋਈ ਗੱਲ ਨਹੀਂ, ਜੇ ਆ ਕਹਿ ਕੇ ਗਿਆ ਵਾ ਤਾਂ ਲਊਗਾ ਹੀ ਪੈਸੇ ਹੁਣ। 20-25 ਲੱਖ ਕਿਹਨੇ ਦੇ ਦੇਣਾ ਮੰਮੀ?
ਉਦਾਂ ਤੇਰੇ ਡੈਡੀ ਨੇ ਕਿਹਾ ਸੀ ਵੀ ਅੱਗੇ ਵੀ ਤੂੰ ਮੇਰੀ ਬੇਇੱਜ਼ਤੀ ਕਰਵਾਈ ਸੀ, ਤੇ ਵੇਖ ਲਾ ਹੁਣ ਨਾ ਇਹ ਕੰਮ ਕਰੀ, ਮੈਂ ਵੀ ਕਿਸੇ ਕੋਲ ਲੈ ਕੇ ਦੇਣੇ ਆ, ਤੇ ਘੜੀ ਘੜੀ ਇਦਾਂ ਦੇ ਕੰਮ ਕਰੇਂਗਾ ਤੇ ਮੈਂ ਤੇਰੀ ਗੱਲ ਵਿੱਚ ਨਹੀਂ ਆਉਣਾ।
ਉਹ ਚੱਲ ਕੋਈ ਗੱਲ ਨਹੀਂ, ਇੱਕ ਦੋ ਦਿਨਾਂ 'ਚ ਨਾ ਉਹਨੂੰ ਪੈਸੇ ਦਵਾਓ, ਇਹਦਾ ਕੰਮ ਕਰਨ ਵਾਲਾ।
ਪੈਸੇ ਤੇ ਦਵਾਈ ਦੇਣੇ ਆ, ਹੁਣ ਸਲਾਹ ਕਰਕੇ ਫੇਰ ਦੋਹਰੇ ਘਰ ਆਊਗਾ ਤੇ ਫੇਰ ਹੀ ਆ ਨਾ।
ਡੈਡੀ ਚੱਲ ਜਾਣ ਉੱਧਰ।
ਪੁੱਛਣ ਵੀ ਕੀ ਗੱਲ ਕਰਨੀ, ਦੱਸਾਂਗੇ ਪੈਸੇ ਮਿਲਦੇ ਆ।
ਭੈਣ ਨਾਲ ਸਲਾਹ ਕਰੂ ਤੇ ਫੇਰ ਹੀ ਦੱਸੂ ਤੁਹਾਨੂੰ, ਫਿਰ ਆਪੇ ਆ ਜਾਊਗਾ।
ਚਲੋ ਠੀਕ ਆ, ਫਿਰ ਆਉਂਦਾ ਫਿਰ ਲੱਗ ਹੀ ਜਾਊ ਪਤਾ ਕੀ ਕਹਿੰਦਾ ਵਾ।
ਆ ਹੁਣ ਵੇਖੋ ਉਹ ਕੀ ਸਲਾਹ ਦਿੰਦੀ ਆ। ਤੇ ਚੱਲ ਉੱਠ, ਬਾਹਰ ਦਾ ਵੀ ਕੰਮ ਕਰ ਵੇਖ ਲਿਆ ਕਰ, ਹੁਣ ਪਿਓ ਨੂੰ ਸਾਨ ਨਹੀਂਗਾ ਸਾਰਾ ਉਹਨੇ ਵੇਖਣਾ ਵਾ।
ਚਲੋ ਹੋ ਨਾ ਮੈਂ ਹਵੇਲੀ, ਕੋਈ ਗੱਲ ਨਹੀਂ।
ਆਹ ਹਵੇਲੀਓਂ ਵੀ ਹੋ ਕੇ ਆ ਤੇ ਬਾਹਰ ਪੈਲੀ ਵਾਲੀ ਵੀ ਫੇਰਾ ਮਾਰਿਆ ਕਰ।
ਚਲੋ ਠੀਕ।
ਉਹ ਤੁਸੀਂ ਵੀਰ ਜੀ ਇੱਦਾਂ ਕਰੋ, ਝੋਨਾ ਤੇ ਵੱਢੋ, ਫਿਰ ਕਣਕ ਗਾੜੀ ਵੇਖ ਲਾਂਗੇ ਕੀ ਬਣਦਾ ਵਾ। ਹਾਂਜੀ ਹਾਂਜੀ, ਇੱਦਾਂ ਹੀ ਕਰ ਲਾਂਗੇ। ਹਾਂਜੀ ਹਾਂਜੀ ਹਾਂਜੀ, ਚਲੋ ਦੱਸੂਗਾ ਦੱਸੂਗਾ, ਦੱਸਣਾ ਕਿਉਂ ਨਹੀਂ, ਤੁਹਾਨੂੰ ਦੱਸਣਾ।
ਤਾਏ ਹੁਣੀ ਬਾਹਰ ਹੀ ਖਲੋਤੇ, ਇਹਨਾਂ ਨੂੰ ਦੱਸ ਦਿੰਦਾ।
ਚਲੋ ਕੋਈ ਨਹੀਂ, ਮੈਂ ਨਾ ਬਾਅਦ 'ਚ ਕਰੂੰਗਾ ਫੋਨ ਤੁਹਾਨੂੰ ਫਿਰ। ਓਕੇ। ਓਏ ਆ ਪੁੱਤ ਲਵਲੀ।
ਤਾਏ ਜੀ ਕੀ ਡੇ ਕਰਨ?
ਉਹ ਯਾਰ ਦੋਸਤ ਦਾ ਮੁੰਡੇ ਦਾ ਆਉਣ ਡਿਆ ਫੋਨ।
ਅੱਛਾ ਅੱਛਾ।
ਹਾਂ।
ਤੇ ਮੈਂ ਨਾ ਤੁਹਾਡੇ ਵੱਲ ਆਇਆ ਸੀ ਕੰਮ ਹੀ।
ਹਾਂਜੀ।
ਮੈਨੂੰ ਆਇਆ ਫੁੱਫੜ ਦਾ ਫੋਨ।
ਅੱਛਾ।
ਤੇ ਉਹ ਕਹਿਣ ਡੇ ਆ ਵੀ ਮਤਲਬ ਤੂੰ ਨਾ ਵੱਡੀ ਕੰਟਰੀ ਦਾ ਰਹਿਣ ਦੇ, ਉੱਥੇ ਪੈਸੇ ਜ਼ਿਆਦਾ ਲੱਗਣੇ ਆ ਤੇ ਤੈਨੂੰ ਪੁਰਤਗਾਲ ਘੱਲ ਦਿੰਦੇ ਆ ਜਾਂ ਹੋਰ ਕਿਤੇ ਘੱਲ ਦਿੰਦੇ ਆ।
ਅੱਛਾ।
ਤੇ ਉੱਥੇ ਇਹ ਆ ਵੀ ਪੈਸੇ ਥੋੜ੍ਹੇ ਲੱਗਣੇ ਆ ਤੇ ਉਹ ਅਸੀਂ ਕਰ ਕੁਰ ਲਵਾਂਗੇ ਆਪ ਹੀ। ਤੇ ਮੈਂ ਤੁਹਾਨੂੰ ਕਹਿਣ ਆਇਆ ਸੀ ਵੀ ਚੱਲ ਕਿਸੇ ਨੂੰ ਕਿਹੋ ਨਾ ਫਿਰ ਪੈਸਿਆਂ ਵੱਲੋਂ ਤੁਸੀਂ।
ਲਵਲੀ, ਤੈਨੂੰ ਮੈਂ ਪਹਿਲਾਂ ਹੀ ਉੱਦਣ ਹੀ ਦੱਸਿਆ ਸੀ ਵੀ ਪੁੱਤ ਇਹ ਕੰਮ ਨਾ ਹੋਏ, ਤੇ ਤੂੰ ਕਹਿੰਦਾ ਵੀ ਨਹੀਂ ਤਾਇਆ ਜੀ ਇਹ ਕੰਮ ਨਹੀਂ ਹੁੰਦਾ। ਹੁਣ ਜਦੋਂ ਤੂੰ ਆਇਆ ਮੈਂ ਉਸੇ ਵੇਲੇ ਟਾਈਮ 'ਤੇ ਉਹਨੂੰ ਫੋਨ ਕਰਤਾ, ਉਹ ਕਹਿੰਦਾ ਕੋਈ ਗੱਲ ਨਹੀਂ ਮੈਂ ਪੈਸੇ ਦੇ ਦਿੰਦਾ। ਹੁਣ ਤੂੰ ਪਹਿਲੋਂ ਮੇਰੀ ਬੇਇੱਜ਼ਤੀ ਕਰਾਈ, ਹੁਣ ਫੇਰ ਤੂੰ ਉਹ ਕੰਮ ਫੜ ਲਿਆ।
ਉਹ ਚੱਲ ਤਾਇਆ ਜੀ ਉਹਨੂੰ ਕਿਹੋ ਹਾਂ ਵੀ ਉਹਦਾ ਬਾਹਰ ਦਾ ਅਜੇ ਕੰਮ ਬਣਿਆ ਹੀ ਨਹੀਂ ਆ, ਮਾੜਾ ਮੋਟਾ ਬਹਾਨਾ ਮਾਰ ਦਿਓ, ਫਿਰ ਕੀ ਕਰਨਾ ਵਾ।
ਬਹਾਨਾ ਲਵਲੀ ਹੁੰਦਾ ਵਾ ਇੱਕ ਵਾਰੀ ਦੋ ਵਾਰੀ, ਹੁਣ ਇਹ ਥੋੜ੍ਹਾ ਵੀ ਜਦੋਂ ਮੂੰਹ ਚੁੱਕ ਕੇ ਤੂੰ ਮੇਰੇ ਵੱਲ ਆ ਇੰਨਾ ਵੀ ਤਾਇਆ ਜੀ ਆਹ ਕੰਮ ਆ, ਢਿੱਲਾ ਜਿਹਾ ਮੂੰਹ ਕਰਕੇ, ਜੇ ਮੈਂ ਨਾ ਕਰਾਂ ਤਾਂ ਲੋਕਾਂ ਨੇ ਆਖਣਾ ਵੀ ਉਹਦਾ ਪਿਓ ਹੈ ਨਹੀਂ ਸਿਰ 'ਤੇ ਅਤੇ ਇਹ ਕੰਮ ਨਹੀਂ ਕਰਦਾ ਉਹਦਾ।
ਚੱਲ ਵੇਖ ਲਓ ਇੱਕ ਵਾਰੀ ਕਰ ਦਿਓ ਹੁਣ ਇਹਨੂੰ ਫੋਨ, ਉਹਨੂੰ ਕਹਿ ਦਿਓ ਵੀ ਅਜੇ ਕੰਮ ਨਹੀਂ ਆ ਬਣ ਡਿਆ, ਫਿਰ ਜਦੋਂ ਕੰਮ ਬਣੂਗਾ ਉਦੋਂ ਪੈਸੇ ਚੁੱਕ ਲਾਂਗੇ।
ਚੱਲ ਕੋਈ ਨਹੀਂ, ਮੈਂ ਕਰਦਾ ਫੋਨ ਉਹਦੇ ਨਾਲ, ਕਹਿ ਦਿੰਦਾ।
ਆਹ ਇੰਨੀ ਗੱਲ ਕਹਿ ਦਿਓ ਹੁਣ ਉਹਨੂੰ।
ਯਾਰ ਮੈਨੂੰ ਤਾਂ ਸਮਝ ਨਹੀਂ ਆਉਣ ਡਈ, ਜਿਹੜੀ ਕੋਈ ਸਕੀਮ ਲਾਉਂਦੇ ਆ ਉਹ ਘੜੀ ਘੜਾਈ ਰਹਿ ਜਾਂਦੀ ਆ। ਜੇ ਹੁਣ ਸਕੀਮ ਲਾਈ ਸੀ ਤਾਂ ਉਹ ਫਿਰ ਉੱਥੇ ਦੀ ਉੱਥੇ ਰਹਿ ਗਈ ਆ। ਇਹ ਜਦੋਂ ਭੂਆ ਦੀ ਅਤੇ ਫੁੱਫੜ ਦੀ ਸਲਾਹ ਲੈਣ ਦਾ ਨਾ, ਉਹਨਾਂ ਨੂੰ ਇਸ ਗੱਲ ਦਾ ਪਤਾ ਵਾ ਵੀ ਇਹਦੇ ਕੋਲ ਪੈਸੇ ਚਾਰ ਹੈਗੇ, ਇਹਨੇ ਪੈਲੀ ਲੈ ਜਾਣੀ ਆ, ਅਤੇ ਉਹ ਕਹਿ ਦਿੰਦੇ ਵੀ ਨਹੀਂ ਅਸੀਂ ਇਹ ਕੰਮ ਨਹੀਂ ਕਰਨਾ, ਰਹਿਣ ਦੇ, ਅਸੀਂ ਆਪੇ ਕਰ ਲਾਂਗੇ। ਚੱਲ ਪੁੱਤ ਹੁਣ ਤਾਂ ਇਹ ਕੰਮ ਤੁਸੀਂ ਕਰ ਲਿਆ ਨਾ, ਅਤੇ ਗਾੜੀ ਆਈ ਫਿਰ ਤੈਨੂੰ ਮੈਂ ਦੱਸੂਗਾ।